ਵਾਹਿਗੁਰੂ ਜੀ ਕੀ ਫਤਿਹ। ਮੈਂ ਚੰਨਣ ਸਿੰਘ ਜੋਧਪੁਰੀ ਸਮੁੱਚੀ ਕੌਮ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਮੈਂ ਅਖੰਡ ਪਾਠੀ ਲੱਗਾ ਰਿਹਾ ਤੇ ਆਹ ਜੇ ਮੇਰੇ ਕਾਗਜ਼ ਪੱਤਰ, ਮੈਂ ਟੈਸਟ ਪਾਸ ਕੀਤਾ ਤੇ ਸਿਕਿਉਰਿਟੀ ਮੇਰੀ ਜਮ੍ਹਾਂ। ਸ਼੍ਰੋਮਣੀ ਕਮੇਟੀ ਨੇ ਮੈਨੂੰ ਵਿਹਲਿਆਂ ਕਰ ਦਿੱਤਾ ਸੀ। ਚਲੋ ਕੋਈ ਨਹੀਂ, ਮੈਂ ਵੀ ਅਕਾਲੀ ਦਲ ਦੇ ਵਿੱਚ ਵਾਂ, ਮੈਂ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਹੁਣ ਦਾ ਜਿਹੜਾ ਚੱਲਣ ਡਿਆ ਵਾ, ਮੇਰਾ ਇਹਨਾਂ ਨਾਲ ਗੱਲਬਾਤ ਜਿਹੜੀ ਚੱਲਣ ਡਈ ਆ, ਉਹ ਇਹ ਕਹਿੰਦੇ ਦੁਬਾਰਾ ਟੈਸਟ ਦੇ ਕੇ ਆ। ਤੇ ਮੈਂ ਕਿਹਾ ਜਿਹੜੇ ਪਹਿਲੇ ਟੈਸਟ ਦਿੱਤੇ ਉਹ ਮਾੜੇ ਨੇ? ਇਹ ਲੜੀਵਾਰ ਸਰੂਪ ਆ ਬਾਬਾ ਜੀ ਦਾ। ਹੁਣ ਮੈਂ ਅੱਧੇ ਘੰਟੇ ਵਾਸਤੇ ਇਹਦੇ ਪਾਠ ਕਰਕੇ ਤੇ ਆਨਲਾਈਨ ਹੀ ਇਹਦੀ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਊਂਗਾ ਤੇ ਸੰਗਤ ਫੈਸਲਾ ਕਰੂਗੀ। ਔਰ ਮੈਂ ਜਿਹੜੇ ਜਿਹੜੇ ਮੈਨੂੰ ਕਹਿੰਦੇ ਟੈਸਟ ਦੇ, ਮੈਂ ਉਹਨਾਂ ਨੂੰ ਕਹਿੰਦਾ ਕਿ ਆਓ ਮੇਰੇ ਨਾਲ, ਆਓ ਅਖੰਡ ਪਾਠ ਕਰੀਏ, ਡਿਊਟੀਆਂ ਕਰੀਏ। ਸੋ ਇਹ ਖੱਜਲ ਖਰਾਬ ਕਰਦੇ ਨੇ, ਅਗਲੇ ਨੂੰ ਤੰਗ ਪਰੇਸ਼ਾਨ ਕਰਨਾ। ਹੁਣ ਮੈਂ ਟੈਸਟ ਇਹਨਾਂ ਨੂੰ ਨਹੀਂ ਦੇਣਾ, ਕਿਉਂ ਟੈਸਟ ਤਾਂ ਇਹਨਾਂ ਨੂੰ ਮੈਂ ਦੇ ਚੁੱਕਾ। ਆਹ ਦੇਖੋ, ਮੈਂ ਜੇਲ੍ਹ ਕੱਟੀ, ਮੈਨੂੰ ਤਾਂ ਮਿਲਿਆ ਕੱਖ ਨਹੀਂ ਤੇ ਨਾ ਸ਼੍ਰੋਮਣੀ ਕਮੇਟੀ ਨੇ ਕੋਈ ਦਿੱਤਾ ਹੀ ਆ। ਹੁਣ ਟੈਸਟ ਮੈਂ ਦਊਂਗਾ ਸੰਗਤ ਨੂੰ, ਸੰਗਤ ਕਰੂਗੀ ਫੈਸਲਾ। ਸੰਗਤ ਕਮੈਂਟ ਵਿੱਚ ਦੱਸੇ ਕਿ ਸਹੀ ਹੈ ਜਾਂ ਗਲਤ ਹੈ। ਜੋ ਸੰਗਤ ਫੈਸਲਾ ਕਰੂ ਠੀਕ ਹੈ। ਔਰ ਇਹ ਵੀਡੀਓ ਪਾ ਕੇ ਮੁੜ ਕੇ ਮੈਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਵੀ ਹੈਗੇ ਨੇ ਅਧਿਕਾਰੀ ਨੇ, ਜਿਹੜੇ ਮੈਨੂੰ ਕਹਿੰਦੇ ਕਿ ਦੁਬਾਰਾ ਟੈਸਟ ਦੇ ਕੇ ਆ, ਪਹਿਲਾਂ ਨਹੀਂ, ਬੜਾ ਸਮਾਂ ਹੋ ਗਿਆ, ਉਹਨਾਂ ਨੂੰ ਮੈਂ ਚੈਲੰਜ ਕਰਾਂਗਾ ਕਿ ਆਓ ਤੁਸੀਂ ਟੈਸਟ, ਮੇਰੇ ਤੇ ਟੈਸਟ ਦੀ ਗੱਲ ਕਰਦੇ, ਆਓ ਮੇਰੇ ਨਾਲ ਤੁਸੀਂ ਪਾਠ ਕਰੋ। ਆਰੰਭ ਵੀ ਮੈਂ ਕਰੂੰਗਾ, ਮੱਧ ਵੀ ਮੈਂ ਲਾਊਂਗਾ, ਭੋਗ ਵੀ ਮੈਂ ਪਾਊਂਗਾ ਤੇ ਸਪੀਕਰ ਤੇ ਜੀ ਪਾਠ ਮੈਂ ਕਰੂੰਗਾ, ਤੁਸੀਂ ਮੇਰੇ ਬਰਾਬਰ ਤੇ ਕਰਨਾ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਲਓ ਜੀ, ਮੈਂ ਪਾਠ ਸ਼ੁਰੂ ਕਰਨ ਲੱਗਾ। ਥੋੜ੍ਹਾ ਜਿਹਾ ਮੈਂ ਕੀਤਾ ਸੀ ਤੇ 21 ਅੰਗ ਤੋਂ ਲੜੀਵਾਰ ਸਰੂਪ ਆ। ਮੈਂ ਮੁੰਡੇ ਨੂੰ ਕਹਿੰਦਾ ਕਿ ਇੱਧਰ ਆਣ ਕੇ ਇਹਦਾ ਸਰੂਪ ਵਿਖਾ ਦੇ ਕਿਹੜਾ ਵਾ। ਇਹ ਸਾਧ ਸੰਗਤ ਜੀ ਲੜੀਵਾਰ ਸਰੂਪ ਆ। 20 ਕੁ ਮਹਾਰਾਜ ਦੇ ਅੰਗਾਂ ਦਾ ਮੈਂ ਪਾਠ ਕੀਤਾ ਸੀ। ਹੁਣ ਮੈਂ ਇੱਥੋਂ ਪਾਠ ਸ਼ੁਰੂ ਕਰਨ ਲੱਗਾ, ਕੋਈ ਅੱਧੇ ਘੰਟੇ ਵਾਸਤੇ ਕਰੂੰਗਾ ਤੇ ਤੁਸੀਂ ਫੈਸਲਾ ਕਰਨਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਇਹੋ ਮਨੋ ਮੂਰਖ ਲੋਭੀਆ, ਲੋਭੇ ਲਗਾ ਲੋਭਾਨ। ਸ਼ਬਦ ਨਾ ਭੀਜੇ ਸਾਕਤਾ, ਦੁਰਮਤਿ ਅਵਨ ਜਾਨ। ਸਾਧੂ ਸਤਿਗੁਰ ਜੇ ਮਿਲੈ, ਤਾਂ ਪਾਈਐ ਗੁਣੀ ਨਿਧਾਨ। ਮਨ ਰੇ ਹਉਮੈ ਛੋਡ ਗੁਮਾਨ, ਹਰ ਗੁਰ ਸਰਵਰ ਸੇਵ ਤੂੰ, ਪਾਵੈ ਦਰਗਹਿ ਮਾਨ। ਰਹਾਉ। ਰਾਮ ਨਾਮ ਜਪ ਦਿਨਸ ਰਾਤ, ਗੁਰਮੁਖ ਹਰ ਧਨ ਜਾਨ। ਸਭ ਸੁਖ ਹਰ ਰਸ ਭੋਗਣੇ, ਸੰਤ ਸਭਾ ਮਿਲ ਗਿਆਨ। ਨਿਤ ਅਹਨਿਸ ਹਰ ਪ੍ਰਭ ਸੇਵਿਆ, ਸਤਿਗੁਰ ਦੀਆ ਨਾਮ। ਕੂੜ ਕਰ ਕੂੜ ਕਮਾਈਐ, ਗੁਰ ਨਿੰਦਾ ਪਚੇ ਪਚਾਨ। ਭਰਮ ਭੂਲਾ ਦੁਖ ਘਣੋ, ਜਮ ਮਾਰ ਕਰੈ ਖੁਲਹਾਨ। ਮਨਮੁਖ ਸੁਖ ਨ ਪਾਈਐ, ਗੁਰਮੁਖ ਸੁਖ ਸੁਭਾਨ। ਐਥੈ ਧੰਦ ਪਟਾਈਐ, ਸੱਚ ਲਿਖਤ ਪ੍ਰਵਾਨ। ਹਰ ਸੱਜਣ ਗੁਰ ਸੇਵੰਦਾ, ਗੁਰ ਕਰਨੀ ਪ੍ਰਧਾਨ। ਨਾਨਕ ਨਾਮ ਨ ਵਿਸਰੈ, ਕਰਮ ਸੱਚੇ ਨਿਸ਼ਾਨ। ਸ੍ਰੀ ਰਾਗ ਮਹੱਲਾ ਪਹਿਲਾ। ਇਕ ਤਿਲ ਪਿਆਰਾ ਵਿਸਰੈ, ਰੋਗ ਵੱਡਾ ਮਨ ਮਾਹੇ। ਕਿਉ ਦਰਗਹਿ ਪਦ ਪਾਈਐ, ਜਾ ਹਰ ਨਾ ਵਸੇ ਮਨ ਮਾਹੇ। ਗੁਰ ਮਿਲੈ ਸੁਖ ਪਾਈਐ, ਅਗਨ ਮਰੈ ਗੁਣ ਮਾਹੇ। ਮਨ ਰੇ ਅਹਨਿਸ ਹਰ ਗੁਣ ਸਾਰ। ਜਿਨ ਖਿਨ ਪਲ ਨਾਮ ਨ ਵਿਸਰੈ, ਤੇ ਜਨ ਵਿਰਲੇ ਸੰਸਾਰ। ਰਹਾਉ। ਜੋਤੀ ਜੋਤ ਮਿਲਾਈਐ, ਸੁਰਤੀ ਸੁਰਤ ਸੰਜੋਗ। ਹਿੰਸਾ ਹਉਮੈ ਗਤ ਗਏ, ਨਾਹੀ ਸਹਸਾ ਸੋਗ। ਗੁਰਮੁਖ ਜਿਸ ਹਰ ਮਨ ਵਸੈ, ਤਿਸ ਮਿਲੇ ਗੁਰ ਸੰਜੋਗ। ਕਾਇਆ ਕਾਮਣ ਜੇ ਕਰੀ, ਭੋਗੇ ਭੋਗਣਹਾਰ। ਤਿਸ ਸਿਉ ਨੇਹੁ ਨ ਕੀਜਈ, ਜੋ ਦਿਸੈ ਚਲਣਹਾਰ। ਗੁਰਮੁਖ ਰਵੈ ਸੁਹਾਗਣੀ, ਸੋ ਪ੍ਰਭ ਸੇਜ ਪਧਾਰ। ਚਾਰੇ ਅਗਨ ਨਿਵਾਰ। ਮਰ ਗੁਰਮੁਖ ਹਰ ਜਲ ਪਾਏ, ਅੰਤਰ ਕਮਲ ਪ੍ਰਗਾਸੀਆ, ਅੰਮ੍ਰਿਤ ਭਰਿਆ ਗਾਏ। ਨਾਨਕ ਸਤਿਗੁਰ ਮੀਤ ਕਰ, ਸਚ ਪਾਵੈ ਦਰਗਹਿ ਜਾਏ। ਸ੍ਰੀ ਰਾਗ ਮਹੱਲਾ ਪਹਿਲਾ। ਹਰ ਹਰ ਜਪੋ ਪਿਆਰਿਆ, ਗੁਰਮਤਿ ਲੇ ਹਰ ਬੋਲ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੇ ਤੋਲ। ਕੀਮਤ ਕਿਨੈ ਨਾ ਪਾਈਐ, ਰਿੱਧ ਮਾਣਕ ਮੋਲ ਅਮੋਲ। ਭਾਈ ਰੇ ਹਰ ਹੀਰਾ ਗੁਰ ਮਾਹੇ, ਸਤ ਸੰਗਤ ਸਤਿਗੁਰ ਪਾਈਐ, ਅਹਨਿਸ ਸ਼ਬਦ ਸਾਲਾਹੇ। ਰਹਾਉ। ਸੱਚ ਵਖਰ ਧਨ ਰਾਸ ਲੈ, ਪਾਈਐ ਗੁਰ ਪ੍ਰਗਾਸ।
ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾਸਨ ਦਾਸ ਜਮ ਜੰਦਾਰ ਨ ਲੱਗਈ। ਇਉ ਭਉਜਲ ਤਰੈ ਤਰਾਸ। ਗੁਰਮੁਖ ਕੂੜ ਨ ਭਾਵਈ, ਸਚ ਰਤੇ ਸਚ ਭਾਏ। ਸਾਕਤ ਸਚ ਨਾ ਭਾਵਈ, ਕੂੜੈ ਕੂੜੀ ਪਾਏ। ਸਚ ਰਤੇ ਗੁਰ ਮਿਲਿਐ, ਸੱਚੇ ਸਚ ਸਮਾਹੇ। ਮਨ ਮੈਂ ਮਾਣਕ ਲਾਲ ਨਾਮ ਰਤਨ ਪਦਾਰਥ ਹੀਰ। ਸਚ ਵਖਰ ਧਨ ਨਾਮ ਹੈ, ਘਟ ਘਟ ਗਹਿਰ ਗੰਭੀਰ। ਨਾਨਕ ਗੁਰਮੁਖ ਪਾਈਐ, ਦਇਆ ਕਰਿ ਹਰਿ ਹੀਰ। ਸ੍ਰੀ ਰਾਗ ਮਹੱਲਾ ਪਹਿਲਾ। ਭਰਮੇ ਪਾਹੇ ਨਾ ਵਿੰਝਵੈ, ਜੇ ਭਵੈ ਦਸੰਤਰ ਦੇਸ। ਅੰਤਰ ਮੈਲ ਨਾ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ। ਹੋਰ ਕਿਤੈ ਭਗਤ ਨਾ ਹੋਵਈ, ਬਿਨ ਸਤਿਗੁਰ ਕੇ ਉਪਦੇਸ। ਮਨ ਰੇ ਗੁਰਮੁਖ ਅਗਨ ਨਿਵਾਰ, ਗੁਰ ਕਾ ਕਹਿਆ ਮਨ ਵਸੈ, ਹਉਮੈ ਤ੍ਰਿਸ਼ਨਾ ਮਾਰ। ਰਹਾਉ। ਮਨ ਮਾਣਕ ਨਿਰਮੋਲ ਹੈ, RAM ਨਾਮ ਪਤ ਪਾਏ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ। ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਜਿਨ ਹਰ ਹਰ ਨਾਮ ਨਾ ਚੇਤਿਓ, ਸੋ ਅਵਗਣ ਆਵੈ ਜਾਏ। ਜਿਸ ਸਤਿਗੁਰ ਪੁਰਖ ਨਾ ਭੇਟਿਓ, ਸੋ ਭਉਜਲ ਪਚੇ ਪਚਾਏ। ਇਹੋ ਮਾਣਕ ਜੀਉ ਨਿਰਮੋਲ ਹੈ, ਇਉ ਕੋਡੀ ਬਦਲੇ ਜਾਏ। ਜਿਨਾ ਸਤਿਗੁਰ ਰਸ ਮਿਲੈ, ਸੇ ਪੂਰੇ ਪੁਰਖ ਸੁਜਾਨ। ਗੁਰ ਮਿਲ ਭਉਜਲ ਲੰਘੀਐ, ਦਰਗਹਿ ਪਤ ਪ੍ਰਵਾਨ। ਨਾਨਕ ਤੇ ਮੁਖ ਉਜਲੈ, ਤਨ ਉਪਜੈ ਸ਼ਬਦ ਨਿਸ਼ਾਨ। ਸ੍ਰੀ ਰਾਗ ਮਹੱਲਾ ਪਹਿਲਾ। ਵਣਜ ਕਰੋ ਵਣਜਾਰਿਓ, ਵਖਰ ਲਿਓ ਸਮਾਲ। ਤੈਸੀ ਵਸਤ ਵਸਾਈਐ, ਜੈਸੀ ਨਿਭੈ ਨਾਲ। ਆਗੈ ਸਾਹੋ ਸੁਜਾਨ ਹੈ, ਲੈਸੀ ਵਸਤ ਸਮਾਲ। ਅੱਗੈ ਸਾਹੋ ਸੁਜਾਨ ਹੈ, ਲੈਸੀ ਵਸਤ ਸਮਾਲ। ਭਾਈ ਰੇ RAM ਕਹੋ ਚਿਤ ਲਾਏ, ਹਰ ਜਸ ਵਖਰ ਲੈ ਚਲੋ, ਸੋ ਦੇਖੇ ਪਤੀ ਆਏ। ਰਹਾਉ। ਜਿਨਾ ਰਾਸ ਨਾ ਸੱਚ ਹੈ, ਕਿਉ ਤਿਨਾ ਸੁਖ ਹੋਏ। ਖੋਟੇ ਵਣਜ ਵਣੰਜੈ, ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ, ਦੂਖ ਘਣੋ ਨਿਤ ਰੋਏ। ਖੋਟੇ ਪੋਤੇ ਨਾ ਪਵੈ, ਤਿਨ ਹਰ ਗੁਰ ਦਰਸ ਨ ਹੋਏ। ਖੋਟੇ ਜਾਤ ਨ ਪਤ ਹੈ, ਖੋਟ ਨਾ ਸੀਜਸ ਕੋਏ। ਖੋਟੇ ਖੋਟ ਕਮਾਵਣਾ, ਆਇ ਗਿਆ ਪਤ ਖੋਏ। ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਲਾਹ। RAM ਨਾਮ ਰੰਗ ਰਤਿਆ, ਭਾਰ ਨਾ ਭਰਮ ਤਨਾਹ। ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ।
ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਢੁੱਲ ਜੁੰਮਣ ਹਾਰ। ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨੋ ਹੁੱਲਾ, ਦਿਨ ਥੋਲੜੇ ਥਕੇ ਭਿਆ ਪੁਰਾਣਾ ਚੋਲਾ। ਰਹਾਉ। ਸੱਜਣ ਮੇਰੇ ਰੰਗਲੇ ਜਾਇ ਸੁੱਤੇ ਜੀਰਾਣ, ਹਮ ਪੀ ਵੰਝਾਂ ਡੂਮਣੀ ਰੋਵਾਂ ਝੀਣੀ ਬਾਣ। ਕੀ ਨਾ ਸੁਣੇਹੀ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੈ ਸਹੁਰੈ ਨਿਤ ਨਾ ਪਈਆ ਹੋਏ। ਨਾਨਕ ਸੁੱਤੀ ਪਈਐ ਜਾਣ ਵਰਤੀ ਸੰਨ, ਗੁਣਾ ਗਵਾਈ ਗੰਠੜੀ ਅਵਗੁਣ ਚੱਲੀ ਬੰਨ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਦੂਜਾ। ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ, ਆਪੇ ਹੋਵੈ ਚੁੱਲੜਾ ਆਪੇ ਸੇ ਪਧਾਰ। ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ। ਰਹਾਉ। ਆਪੇ ਮਾਛੀ ਮਛਲੀ ਆਪੇ ਪਾਣੀ ਜਾਲ, ਆਪੇ ਜਾਲ ਮਣਕੜਾ ਆਪੇ ਅੰਦਰ ਲਾਲ, ਆਪੇ ਬਹੁ ਰੰਗਲਾ ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵੀਆ ਤੂੰ ਹੈ ਆਪੇ ਵੇਖ ਵਿਗਸ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇਹੋ ਤਨ ਧਰਤੀ ਬੀਜ ਕਰਮਾ ਕਰੋ ਸਲਲ, ਆਪ ਆਓ ਸਾਰੰਗ ਪਾਣੀ। ਮਨ ਕਿਸਾਨ ਹਿਰਦੈ ਜਮਾਇ ਲੈ, ਇਉ ਪਾਵਸ ਪਤ ਨਿਰਬਾਣੀ। ਕਾਹੇ ਗਰਭਸ ਮੂੜੇ ਮਾਇਆ, ਪਿਤ ਸੁਤੋ ਸਗਲ ਕਲਤਰ ਮਾਤਾ, ਤੇਰੇ ਹੋਏ ਅਨੰਤ ਸਖਾਇ। ਰਹਾਉ। ਬਿਖੈ ਵਿਕਾਰ ਦੁਸ਼ਟ ਕਿਰਖਾ ਕਰੇ, ਇਨ ਤਜ ਆਪਣੇ ਹੋਏ ਧਿਆਈ। ਜਪ ਤਪ ਸੰਜਮ ਹੋਏ ਜਬ ਰਾਖੇ, ਕਮਲ ਬਿਗਸੈ ਮਧ ਆਸ਼ਰਮਾਈ। 20 ਸਪਤਾਰੋ ਬਾਸਰ ਸੰਗ੍ਰਹਿ, ਤੀਨ ਖੋੜਾ ਨਿਤ ਕਾਲ ਸਾਰੈ। 10 18 ਮੈਂ ਪਰਮ ਚੀਨੈ, ਕਹਿ ਨਾਨਕ ਏਵ ਇਕ ਤਾਰੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸਚ ਕੀ ਆਪ ਨਿਤ ਦੇਹ ਪਾਣੀ। ਹੋਏ ਕਿਰਸਾਨ ਇਮਾਨ ਜਮਾਇ ਲੈ, ਭਿਸਤ ਦੋਜਕ ਮੂੜੇ ਇਵ ਜਾਣੀ। ਮਤ ਜਾਣ ਸੇ ਗੱਲੀ ਪਾਇਆ, ਮਾਲ ਕਮਾਣੇ ਰੂਪ ਕੀ ਥੋਭਾ, ਇਤ ਬਿਧੀ ਜਨਮ ਗਵਾਇਆ। ਰਹਾਉ। ਐਬ ਤਨ ਚਿਕੜੋ ਇਹੋ ਮਨ ਮੀਂਢਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਭੌਰ ਉਸਤਾਤ ਨਿਤ ਭਾਖਿਆ ਬੋਲੇ, ਕਿਉ ਬੁਝੇ ਜਾ ਨਹਿ ਬੁਝਾਈ। ਆਖਣ ਸੁਣਨਾ ਪੌਣ ਕੀ ਬਾਣੀ, ਇਹੋ ਮਨ ਰਤਾ ਮਾਇਆ। ਖਸਮ ਕੀ ਨਾਦਰ ਦਿਲ ਪਸੰਦੇ, ਜਿਨੀ ਕਰ ਏਕ ਧਿਆਇਆ। ਤਿਹੀ ਕਰ ਰਖੇ ਪੰਚ ਕਰ ਸਾਥੀ, ਨਾਉ ਸਤਾਨ ਮਤ ਕਟ ਜਾਈ। ਨਾਨਕ ਆਖੈ ਰਾਹੇ ਪੈ ਚੱਲਣਾ, ਮਾਲ ਧਨ ਕਿਤ ਕੋ ਸੰਝਿਆਹੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ।
ਸੋਈ ਮੋਲਾ ਜਿਨ ਜਗ ਮੋਲਿਆ, ਹਰਿਆ ਕੀਆ ਸੰਸਾਰੋ। ਆਬ ਖਾਕ ਜਿਨ ਬੰਧ ਰਹਾਈ, ਧੰਨ ਸਿਰਜਣਹਾਰੋ। ਮਰਣਾ ਮੁੱਲਾ ਮਰਣਾ ਭੀ ਕਰਤਾਰੋ ਡਰਨਾ। ਰਹਾਉ। ਤਤ ਮੁੱਲਾ ਤਾਂ ਤੂੰ ਕਾਜੀ, ਜਾਣੈ ਨਾਮ ਖੁਦਾਈ। ਜੇ ਬਹੁ ਤੇਰਾ ਪੜਿਆ ਹੋਵੈ, ਘੁਰੈ ਨਾ ਭਰੀਐ ਭਾਈ। ਸੋਈ ਕਾਜੀ ਜਿਨ ਆਪ ਤਜਿਆ, ਇਕ ਨਾਮ ਕੀਆ ਆਧਾਰੋ। ਹੈ ਭੀ ਹੋਸੀ ਜਾਇ ਨ ਜਾਸੀ, ਸੱਚਾ ਸਿਰਜਣਹਾਰੋ। ਪੰਜ ਵਕਤ ਨਿਵਾਜ ਗੁਜ਼ਾਰੈ, ਪੜੇ ਕਤੇਬ ਪੁਰਾਣਾ। ਨਾਨਕ ਆਖੇ ਗੁਰ ਸਦਈ, ਰਹਿਓ ਪੀਣਾ ਖਾਣਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੁਇ ਸੁਆਨੀ ਨਾਲ, ਭਲਕੇ ਭੌਂਕਹਿ ਸਦਾ ਬਿਆਲ। ਕੂੜ ਛੁਰਾ ਮੁਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਪਤ ਕੀ ਪੰਧ ਨਾ ਕਰਨੀ ਕੀ ਕਾਰ, ਹਉ ਵਿਗੜੈ ਰੂਪ ਰਹਾ ਵਿਕਰਾਲ। ਤੇਰਾ ਏਕ ਨਾਮ ਤਾਰੈ ਸੰਸਾਰ, ਮੈਂ ਇਹ ਆਸ ਇਹੋ ਆਧਾਰ। ਰਹਾਉ। ਮੁਖ ਨਿੰਦਾ ਆਖਾਂ ਦਿਨ ਰਾਤ, ਪਰ ਕਰੈ ਜੋਹੀ ਨੀਚ ਸਨਾਤ। ਕਾਮ ਕ੍ਰੋਧ ਤਨ ਵਸੇ ਚੰਡਾਲ, ਧਾਨਕ ਰੂਪ ਰਹਾ ਕਰਤਾਰ। ਪਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠਗੀਵੇ ਦੇਸ। ਖਰਾ ਸਿਆਣਾ ਬਹੁਤਾ ਭਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਕੀਤਾ ਨਾ ਜਾਤਾ ਹਰਾਮਖੋਰ, ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ। ਨਾਨਕ ਨੀਚ ਕੈ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕਾ ਸੁਰਤ ਜੇ ਤੇਹੀ ਜੀ, ਸੁਰਤ ਵਿਹੂਣਾ ਕੋਇ ਨ ਕੀ। ਜੇਹੀ ਸੁਰਤ ਤੇਹਾ ਤਿਨ ਰਾਹੋ, ਲੇਖਾ ਏਕੋ ਆਵੋ ਜਾਹੋ। ਕਾਹੇ ਜੀ ਕਰੇ ਚਤੁਰਾਈ, ਲੇਵੇ ਦੇਵੇ ਢਿਲ ਨ ਪਾਈ। ਰਹਾਉ। ਤੇਰੇ ਜੀ ਜੀਆਂ ਕਾ ਤੋਹੇ, ਕਿਤ ਕੋ ਸਾਹਿਬ ਆਵੈ ਰੋਹੇ। ਜੇ ਤੂੰ ਆਵੈ ਸਾਹਿਬ ਰੋਹੇ, ਤੂੰ ਓਨਾ ਕਾ ਤੇਰੇ ਓਹੇ। ਅਸੀਂ ਬੋਲ ਵਿਗਾੜ ਵਿਗਾੜੇ ਬੋਲ, ਤੂੰ ਨਦਰੀ ਅੰਦਰ ਤੋਲੈ ਤੋਲ। ਜਿਹ ਕਰਨੀ ਤਹ ਪੂਰੀ ਮਤ, ਕਰਨੀ ਬਾਝੋਂ ਘਟੇ ਘਟ ਪ੍ਰਣਵਤ। ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੈ ਸੋਏ। ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਹਿ ਪ੍ਰਵਾਨ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾ। ਨਾ ਜਾਣਾ ਮਿਉ ਨ ਜਾਣਾ ਜਾਲੀ, ਜਾ ਦੁਖ ਲਾਗੈ ਤਾਂ ਤੁਝੇ ਸਮਾਲੀ। ਰਹਾਉ। ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕਿਛ ਕਰੀ ਸੋ ਤੇਰੇ ਹਜ਼ੂਰ। ਤੂੰ ਦੇਖਹਿ ਹਉ ਮੁਕਰ ਪਾਉ, ਤੇਰੇ ਕੰਮ ਨਾ ਤੇਰੇ ਨਾਏ। ਜੇਤਾ ਦੇਹਿ ਤੇਤਾ ਖਾਉ, ਬਿਆਦਰ ਨਾਹੀ ਕੈ ਦਰ ਜਾਉ। ਨਾਨਕ ਏਕ ਕਰੇ ਅਰਦਾਸ, ਜੀਉ ਪਿੰਡ ਸਭ ਤੇਰੇ ਪਾਸ। ਆਪੇ ਨੇੜੇ ਦੂਰ ਆਪੇ ਹੀ, ਆਪੇ ਮੰਝ ਮਿਆਨੋ, ਆਪੇ ਵੇਖੇ ਸੁਣੇ ਆਪੇ ਹੀ, ਕੁਦਰਤ ਕਰੇ ਜਹਾਨੋ। ਜੋ ਤਿਸ ਭਾਵੈ ਨਾਨਕਾ ਹੁਕਮ ਸੋਈ ਪਰਵਾਨੋ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨਮਾਨ, ਦੇਵਨ ਹਾਰੇ ਕੈ ਦਾਨ। ਭਾਵੈ ਦੇ ਨ ਦੇਈ ਸੋਏ, ਕੀਤੇ ਕੈ ਕਹਿਆ ਕਿਆ ਹੋਏ। ਆਪੇ ਸੱਚ ਭਾਵੇ ਤਿਸ ਸੱਚ, ਅੰਧਾ ਕੱਚਾ ਕੱਚਨ ਕੱਚ। ਰਹਾਉ। ਜਾ ਕੇ ਰੁਖ ਬਿਰਖ ਅਰਾਉ, ਜੇਹੀ ਧਾਤ ਤੇਹਾ ਤਿਨ ਨਾਉ। ਫੁੱਲ ਭਾਉ ਫਲ ਲਿਖਿਆ ਪਾਏ, ਆਪ ਬੀਜ ਆਪੇ ਹੀ ਖਾਏ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਲੂਣੀ ਫਿੱਕਾ ਸਾਦ। ਨਾਨਕ ਆਣਿਆ ਵਿਰਾਸ, ਵਿਰਨਾ ਆਵੈ ਨਾਹੀ ਸਾਬਾਸ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾਂ। ਅਛਲ ਛਲਾਈ ਨ ਛਲੈ, ਨ ਘਾਉ ਕਟਾਰਾ ਕਰ ਸਕੈ। ਜਿਉ ਸਾਹਿਬ ਰਾਖੇ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ। ਬਿਨ ਤੇਲ ਦੀਵਾ ਕਿਉ ਜਲੇ। ਰਹਾਉ। ਪੋਥੀ ਪੁਰਾਣ ਕਮਾਈਐ, ਭਉ ਵੱਟੀ ਇਤ ਤਨ ਪਾਈਐ। ਸੱਚ ਬੂਝਣ ਆਣ ਜਲਾਈਐ, ਇਹੋ ਤੇਲ ਦੀਵਾ ਇਉ ਜਲੈ। ਕਰ ਚਾਨਣ ਸਾਹਿਬ ਤਉ ਮਿਲੈ। ਰਹਾਉ। ਇਤ ਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ। ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਂਹ ਲੁਡਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਂਹ ਲੁਡਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਠੀਕ ਆ ਕਿ ਕਾਫੀ ਸਮਾਂ ਮੈਂ ਦਰਬਾਰ ਸਾਹਿਬ ਤੋਂ 10 ਕੁ ਸਾਲ ਦੀ ਡਿਊਟੀ ਜਿਹੜੀ ਮੈਂ ਛੱਡ ਦਿੱਤੀ ਸੀ। ਕਾਰਨ ਇਹ ਨਹੀਂ ਕਿ ਛੱਡੀ ਕਿਉਂ ਸੀ, ਇਹਨਾਂ ਨੇ ਛਡਾਈ ਸੀ, ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ। ਔਰ ਮੈਂ ਦਫ਼ਤਰ ਨੂੰ ਮਿਲਿਆ ਵਾਂ, ਕਹਿੰਦੇ ਜੀ ਦੁਬਾਰਾ ਟੈਸਟ ਲੈਣਾ। ਔਰ ਬੜੀ ਵਾਰੀ ਮੈਂ ਬੇਨਤੀ ਕੀਤੀ ਕਿ ਜਿਹੜਾ ਪਹਿਲੋਂ ਟੈਸਟ ਦਿੱਤਾ ਸੀ ਉਹਨੂੰ ਕੀ ਹੋਇਆ? ਜਿਹੜਾ ਬੰਦਾ ਮੈਨੂੰ ਕਹਿੰਦਾ ਨਾ ਕਿ ਦੁਬਾਰਾ ਟੈਸਟ ਦਿਓ, ਮੈਂ ਉਹਨੂੰ ਚੈਲੰਜ ਕਰਦਾ ਕਿ ਤੂੰ ਆਪ ਲਾ। ਸ਼ਰਤ ਕੀ ਆ? ਆਰੰਭ ਵੀ ਮੈਂ ਕਰੂੰਗਾ, ਮੱਧ ਦੀ ਅਰਦਾਸ ਮੈਂ ਕਰੂੰਗਾ, ਆਰੰਭ ਦੀ ਮੈਂ ਕਰੂੰਗਾ, ਭੋਗ ਮੈਂ ਪਾਊਂਗਾ ਸੰਪੂਰਨ, ਤੇ ਉਸ ਤੋਂ ਬਾਅਦ ਔਰ ਜੋ ਅੰਦਰ ਚੱਲਣ ਡਿਆ, ਮੈਨੂੰ ਸਾਰੀ ਗੱਲ ਦਾ ਪਤਾ ਵਾ। ਔਰ ਮੈਂ ਤੁਹਾਨੂੰ ਦੱਸਾਂ ਕਿ ਇੱਕ ਹੋਰ ਜੇ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ, ਸੁਣ ਲਿਓ। ਮੈਂ ਜ਼ਿਆਦਾ ਇਸ ਕਰਕੇ ਨਹੀਂ ਚੱਲਿਆ ਕਿ ਮੈਂ ਵੀ ਅਕਾਲੀ ਦਲ ਦੇ ਵਿੱਚ ਹਾਂ। ਤੇ ਹੁਣ ਮੈਂ ਕਈਆਂ ਸਾਲਾਂ ਬਾਅਦ ਇਹ ਪਾਠ ਮੈਂ ਆਰੰਭ ਹੁਣ ਕੀਤਾ ਵਾ।
ਟੈਸਟ ਮੈਂ ਦਿੱਤਾ ਆ, ਪ੍ਰਧਾਨ ਸਾਹਿਬ ਨੇ ਲਿਖਿਆ, ਬੜਾ ਮੇਰੇ ਨਾਲ ਕਹਿਣ ਡੇ ਸੀ, ਇੰਨਾ ਚਿਰ ਕੀ ਕਰਦੇ ਰਹੇ ਹੋ? ਇੱਥੇ ਪ੍ਰਧਾਨ ਸਾਹਿਬ ਦੇ ਸਾਈਨ ਹੋਏ ਨੇ ਕਿ ਟੈਸਟ ਲੈ ਲਿਆ ਜਾਵੇ। ਤੇ ਮੈਨੇਜਰ ਕਹਿੰਦਾ ਜੀ ਇਹਨਾਂ ਜਮ੍ਹਾਂ ਕਰਾ ਦਿਓ, ਤੁਹਾਨੂੰ ਚਿੱਠੀ ਭੇਜਾਂਗੇ। ਹਾਂਜੀ, ਤੇ ਫਿਰ ਇਹਨਾਂ ਨੇ ਕੀ ਕੀਤਾ ਕਿ ਚਲੋ ਮੈਂ ਇੱਥੇ ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਵਾ। ਗੱਲ ਤੇ ਤੁਸੀਂ ਲਾ ਲਓ ਕਿ ਮੈਨੂੰ ਇੱਦਾਂ ਕਰਨੀ ਨਹੀਂ ਚਾਹੀਦੀ, ਪਰ ਕਰਨੀ ਪੈ ਜਾਂਦੀ ਆ। ਇਹਨਾਂ ਨੇ ਅਖਬਾਰਾਂ 'ਚ ਵੀ ਬੜਾ ਕੁਝ ਕੀਤਾ ਸੀ, ਜੋਧਪੁਰ ਨੂੰ ਇਹ ਦਿੱਤਾ, ਜੋਧਪੁਰ ਨੂੰ ਉਹ ਦਿੱਤਾ, ਪਰ ਦਿੱਤਾ ਦਿੱਤਾ ਇਹਨਾਂ ਨੇ ਕੁਛ ਨਹੀਂ ਜੇ। ਕੇਸ ਮੈਂ ਕੀਤਾ ਸੀ ਤੇ ਹੁਣ ਮੈਂ ਇਹ ਪਾਠ ਦੀ ਜਿਹੜੀ ਆ 15 ਕੁ ਮਿੰਟ ਦੀ ਵੀਡੀਓ, 10-15 ਮਿੰਟ ਦੀ ਮੈਂ ਪਾਈ ਆ, ਤੁਸੀਂ ਫੈਸਲਾ ਕਰਨਾ। ਹੋਰ ਬੜੇ ਗਿਆਨੀ ਧਿਆਨੀ ਆ, ਉਹ ਦੱਸ ਦੇਣ ਮੈਨੂੰ ਕਿ ਚੰਨਣ ਸਿੰਘ ਤੂੰ ਗਲਤ ਕੀਤਾ ਜਾਂ ਸਹੀ ਕੀਤਾ। ਹੋਰ ਆ ਜੇ ਇਹਨਾਂ ਦਾ, ਅਸੀਂ ਜੋਧਪੁਰੀਆਂ ਨੂੰ ਬੜਾ ਕੁਝ ਦਿੱਤਾ ਜੀ, ਜੇ ਕੋਈ ਮਜਬੂਰੀ ਵਸ ਆ ਜੇ, ਅਸੀਂ ਨੌਕਰੀ ਤੇ ਰੱਖ ਲੈਂਦੇ ਹਾਂ, ਪਰ ਐਸਾ ਕੋਈ ਕੁਛ ਨਹੀਂ, ਕੋਈ ਗੱਲ ਨਹੀਂ ਹੈਗੀ। ਤੇ ਹੁਣ ਇਹਨਾਂ ਨੇ ਸਿਪਾਹੀ ਸੇਵਾਦਾਰ ਰੱਖੇ ਨੇ, ਉਹ ਬੰਦੇ ਰੱਖੇ ਜਿਨ੍ਹਾਂ ਦੇ ਮਗਰ ਨਾ ਤੇ ਕੂਰ ਹੋਵੇ ਤੇ ਨਾ ਸਿੰਘ ਹੋਵੇ। ਪਤਾ ਨਹੀਂ ਕੀ ਚੱਕਰ, ਕਿੱਦਾਂ ਪ੍ਰਧਾਨ ਜੀ ਨੇ ਆਗਿਆ ਕੀਤੀ ਹੈ। ਮੈਂ ਸਾਰਾ ਮਸਲਾ ਰਣੀਕੇ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਤੇ ਰਣੀਕੇ ਸਾਹਿਬ ਦੀ ਧਿਆਨ 'ਚ ਲਿਆ ਕੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਧਿਆਨ ਵਿੱਚ ਲਿਆਉਂਗਾ, ਕਿਉਂਕਿ ਅਕਾਲੀ ਦਲ ਦੇ ਨਾਲ ਮੈਂ ਜੁੜਿਆ ਔਰ ਨੁਮਾਇੰਦਗੀ ਹੈ ਮੇਰੇ ਕੋਲ, ਮੈਂ ਕੰਮ ਕਰਦਾ, ਪਬਲਿਕ ਦੇ ਕੰਮ ਕਰਦਾ। ਔਰ ਮੈਂ ਇਹ ਬੇਨਤੀ ਕੀਤੀ ਸੀ ਕਿ ਚਲੋ ਮੇਰੇ ਘਰ ਦਾ ਸਰਕਲ ਤੇ ਚਲੋ ਬੱਚਾ ਚਲਾਈ ਜਾਂਦਾ, ਮੈਂ ਪਬਲਿਕ ਦੇ ਕੰਮ ਕਰਦਾ ਆਪਣੇ ਪੱਲਿਓਂ। ਜੇ ਕੋਈ ਆ ਜਾ, ਮੈਂ ਐਸਸੀ ਪਰਿਵਾਰ ਨਾਲ ਸੰਬੰਧਿਤ ਹਾਂ ਤੇ ਮੇਰੇ ਕੋਲ ਆਉਣਾ ਵੀ ਐਸਸੀ ਪਰਿਵਾਰਾਂ ਨੇ ਹੀ ਜ਼ਿਆਦਾਤਰ। ਤੇ ਆਪਣੇ ਖਰਚੇ ਖੁਰਚੇ ਚੋਂ ਕਿ ਮੈਂ ਕਿਹਾ ਇਹ ਜਿਹੜੇ ਅਖੰਡ ਪਾਠੀ ਹੈ, ਇਹ ਕੋਈ ਮੁਲਾਜ਼ਮ ਨਹੀਂ ਹੈ। ਇਹ ਕਰ ਲੈਣ ਪੰਜ, ਇਹ ਕਰ ਲੈਣ ਸੱਤ, ਇਹ ਇੱਕ ਡਿਊਟੀ ਤੇ ਕਰਨ ਭਾਵੇਂ ਨਾ ਕਰਨ। ਜੇ ਹੁਣ ਮੈਨੂੰ ਪਤਾ ਕਿ ਮੈਂ ਇੱਥੇ ਡਿਊਟੀ ਲਵਾ ਲਈ ਹੈ, ਜੇ ਮੇਰੇ ਕੋਲ ਵਿਹਲਾ ਟਾਈਮ ਤੇ ਡਿਊਟੀ ਕਰ ਗਿਆ, ਨਹੀਂ ਜੇ ਪਾਰਟੀ ਦਾ ਕੋਈ ਕੰਮ ਆ ਗਿਆ ਤੇ ਮੈਂ ਉਸ ਵੇਲੇ ਕਿਸੇ ਨੂੰ ਕਹਿਣਾ, ਯਾਰ ਮੈਂ ਤੈਨੂੰ ਪੈਸੇ ਦੇ ਦੂੰਗਾ, ਕਰ ਦੀਂ, ਮੈਂ ਚੱਲਿਆ 2 ਦਿਨ ਦੇ ਵਾਸਤੇ, 3 ਦਿਨ ਵਾਸਤੇ, ਜਿੱਥੇ ਮਰਜ਼ੀ ਜਾਵਾਂ। ਪਰ ਕਹਿਣ ਦਾ ਭਾਵ ਕਿ ਮੇਰਾ ਹੱਥ ਵਟਾਇਆ ਜਾਂਦਾ ਸੀ, ਮੇਰਾ ਜੇਬ ਦਾ ਖਰਚ ਚੱਲ ਸਕਦਾ ਸੀ, ਪਰ ਇਹਨਾਂ ਨੇ ਅੜਚਨ ਪਾਈ ਆ, ਦੁਬਾਰਾ ਟੈਸਟ ਦਿਓ। ਮੈਂ ਪੁੱਛਣਾ ਚਾਹੁੰਦਾ ਕਿ ਆਹ ਜਿਹੜਾ ਟੈਸਟ ਵਾ, ਇਹਨੂੰ ਕੀ ਹੋਇਆ? ਹਲੇ ਧੱਕੇਸ਼ਾਹੀਆਂ ਬਹੁਤ ਹੋਈਆਂ, ਬਹੁਤ ਕੀਤੀਆਂ ਵਾ, ਜੋਧਪੁਰੀਆਂ ਦੇ ਮਸਲੇ ਵਾ ਚੁੱਕੇ ਨੇ। ਇਹ ਮੈਂ ਸੰਗਤ ਜੀ, ਮੈਂ ਤੁਹਾਡੇ ਅਦਾਲਤ ਵਿੱਚ ਤੁਹਾਡੇ ਪੇਸ਼ ਹੋਇਆ ਕਿ ਤੁਸੀਂ ਫੈਸਲਾ ਕਰਨਾ। ਮੈਂ ਇਹਦੀ ਪਾਠ ਦੀ ਵੀਡੀਓ ਬਣਾ ਬਣਾ ਕੇ ਆਪਣੇ ਸੋਸ਼ਲ ਮੀਡੀਆ ਤੇ ਪਾਉਂਗਾ ਤੇ ਮੈਨੂੰ ਦੱਸਿਓ। ਬੜੇ ਗਿਆਨੀ ਧਿਆਨੀ ਬੰਦੇ ਨੇ, ਬੜੇ ਜਿਨ੍ਹਾਂ ਨੇ ਸੰਥਿਆ ਕੀਤੀ ਹੈ, ਉਹ ਦੱਸ ਦੇਣਗੇ ਕਿ ਠੀਕ ਹੈ। ਔਰ ਮੈਂ ਕਹਿੰਦਾ ਕਿ ਜਿਹੜੇ ਦਰਬਾਰ ਸਾਹਿਬ ਕਈ ਪਾਠੀ ਲੱਗੇ, ਮੈਂ ਵਿਰੋਧਤਾ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਹਦਾ ਮੁੜ ਕੇ ਮਾੜਾ ਜਿਹੜਾ ਪ੍ਰਭਾਵ ਪੈਂਦਾ, ਪਰ ਸ਼੍ਰੋਮਣੀ ਕਮੇਟੀ ਨੂੰ ਕੁਛ ਸੋਚਣਾ ਚਾਹੀਦਾ। ਔਰ ਮੈਂ ਟੈਸਟ ਹੋਣ ਨਹੀਂ ਜੇ ਦੇਣਾ, ਕਿਉਂਕਿ ਮੈਂ ਸਿੰਘ ਸਾਹਿਬਾਂ ਨੂੰ ਮਿਲ ਕੇ ਵੇਖਿਆ ਕਿ ਹੁਣ ਮੈਂ ਟੈਸਟ ਦੇਣਾ, ਜਿਹੜਾ ਆਹ ਟੈਸਟ ਦਿੱਤਾ ਨਾ, ਜਿਹੜਾ ਪੁਰਾਣਾ, ਮੇਰੀ ਸਿਕਿਉਰਿਟੀ ਜਮ੍ਹਾਂ ਵਾ, ਮੈਂ ਉਸੇ ਤੇ ਹੀ ਬਹਾਲ ਹੋਣਾ, ਉਸੇ ਤੇ ਆਗਿਆ ਕਰਾਉਣੀ। ਮੈਂ ਕਰਾਂ ਚਾਰ, ਮੈਂ ਕਰਾਂ ਪੰਜ, ਮੈਂ ਆਪਣੀ ਗੱਡੀ ਦਾ ਖਰਚਾ, ਆਪਣਾ ਖਰਚਾ ਤੇ ਜਿੰਨਾ ਭੈਣ ਭਰਾਵਾਂ ਦੇ ਨਾਲ ਆਉਂਦਾ ਜਾਂਦਾ, ਮੈਂ ਆਪਣੇ ਕੋਲੋਂ ਖਰਚ ਕਰਦਾ, ਮੈਂ ਕਿਸੇ ਕੋਲ ਹੱਥ ਡਾਹ ਕੇ ਨਹੀਂ ਮੰਗਦਾ। ਤੇ ਤੁਸੀਂ ਸੰਗਤ ਜੀ, ਤੁਸੀਂ ਮੇਰਾ ਸਾਥ ਦੇਣਾ, ਸਹਿਯੋਗ ਦੇਣਾ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦੇਣਾ।